ਵੀਡੀਓ ਸਵੇਰੇ ਵਾਇਰਲ ਹੁੰਦਾ ਹੈ, ਜਿਹਦੇ ਵਿੱਚ ਇਹ ਦਿਖਾਇਆ ਜਾਂਦਾ ਵੀ ਸੁਖਨਾ ਲੇਕ ਹੈ ਜਿਹੜੀ ਬਿਲਕੁਲ ਉੱਪਰ ਦੀ ਵਹਿਣੀ ਸ਼ੁਰੂ ਹੋ ਗਈ ਹੈ, ਯਾਨੀ ਕਿ ਪਾਣੀ ਦਾ ਸਤਰ ਬਹੁਤ ਵੱਧ ਗਿਆ। ਪਰ ਤੁਹਾਨੂੰ ਤਸਵੀਰਾਂ ਦਿਖਾ ਦਾਂ, ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ ਹੈ ਜਿਸ ਤਰ੍ਹਾਂ ਦੇ ਨਾਲ ਕਿ ਪਾਣੀ ਬਿਲਕੁਲ ਉੱਪਰ ਦੀ ਵਹਿ ਰਿਹਾ, ਤਾਂ ਇਸ ਤਰ੍ਹਾਂ ਦੀ ਕੋਈ ਕਹਾਣੀ ਨਜ਼ਰ ਨਹੀਂ ਪੈਂਦੀ ਹੈਗੀ। ਲੇਕ ਦੇ ਉੱਪਰ ਦੀ ਪਾਣੀ ਆਉਣਾ ਹਜੇ ਵੀ ਹਾਲਾਂਕਿ ਕਈ ਪੜਾਅ ਨੇ ਜਿਹੜੇ ਉਹ ਨੀਚੇ ਪਾਣੀ ਹੈਗਾ। ਇਹ ਠੀਕ ਹੈ ਕਿ ਪਾਣੀ ਦਾ ਲੈਵਲ ਕਾਫੀ ਚੰਗਾ ਹੈਗਾ, ਪਰ ਹੈਗਾ ਉਸ ਵੀਡੀਓ ਦੇ ਜੇਕਰ ਮੁਤਾਬਕ ਲਾਵੋ ਜਿਹੜਾ ਕਿ ਬਿਲਕੁਲ ਨਾਲ ਚਲਾ ਰਹੇ ਆ, ਤਾਂ ਕੀ ਇਹ ਵੀਡੀਓ ਪੁਰਾਣਾ ਹੈ? ਹਾਲਾਂਕਿ ਆਪਸ਼ਨ ਹੈਗੀ ਆ ਲੇਕ ਦੇ ਕੋਲੇ ਕਿ ਜਿਹੜਾ ਪਿੱਛੇ ਬਣਿਆ ਇੱਕ ਡੈਮ ਹੈ, ਉੱਥੋਂ ਪਾਣੀ ਰਿਲੀਜ਼ ਕਰਿਆ ਜਾਂਦਾ, ਤੇ ਇਸ ਵਾਰ ਵੀ ਜਦੋਂ ਲੋੜ ਪੈਂਦੀ ਹੈ ਤਾਂ ਰਿਲੀਜ਼ ਕਰਨ ਨੂੰ ਲੈ ਕੇ ਜੇ ਦੇਖੀਏ ਤਾਂ ਡਿਸੀਜਨ ਹੈ ਜਿਹੜਾ ਉਹ ਹੁੰਦਾ। ਪਰ ਜੇ ਅੱਜ ਦੀ ਤਸਵੀਰ ਦੇਖਦੇ ਹਾਂ ਤਾਂ ਅੱਜ ਦੀ ਤਸਵੀਰ ਦੇ ਵਿੱਚ ਪਾਣੀ ਦਾ ਲੈਵਲ ਉਸ ਕਦਰ ਨਹੀਂ ਦਿਖਾਈ ਦੇ ਰਿਹਾ ਹੈਗਾ ਵੀ ਜੇਕਰ ਕਹੀਏ ਕਿ ਪਾਣੀ ਬਿਲਕੁਲ ਉੱਪਰ ਦੀ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਸਾਫ਼ ਤੌਰ ਤੇ ਦੇਖ ਸਕਦੇ ਹਾਂ ਵੀ ਪਾਣੀ ਓਡੇ ਵੱਡੇ ਤੌਰ ਦੇ ਉੱਤੇ ਕੋਈ ਬਿਲਕੁਲ ਉੱਪਰ ਦੀ ਫਲੋ ਕਰਦਾ ਹੋਇਆ ਨਹੀਂ ਜਿਹੜਾ ਇਸ ਸਮੇਂ ਦੌਰਾਨ। ਹਾਲਾਂਕਿ ਬਾਰਿਸ਼ ਜ਼ਰੂਰ ਕਦੇ ਤੇਜ਼ ਹੋ ਰਹੀ ਹੈ, ਕਦੇ ਬਿਲਕੁਲ ਸਲੋ ਹੋ ਰਹੀ ਹੈ, ਤੇ ਲੋਕ ਇਸ ਚੀਜ਼ ਦਾ ਮਜ਼ੇ ਲੈਂਦੇ ਨਜ਼ਰ ਆਉਂਦੇ ਨੇ। ਪਰ ਉਹ ਵੀਡੀਓ ਦੇਖ ਕੇ ਜ਼ਰੂਰ ਕਿਰਾਂ ਲੱਗਦਾ ਵੀ ਸ਼ਾਇਦ ਪਾਣੀ ਬਹੁਤ ਜ਼ਿਆਦਾ ਉੱਪਰ ਦੀ ਹੋ ਗਿਆ। ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੌਨਸੂਨ ਦੇ ਚੱਲਦੇ ਬਾਰਿਸ਼ ਦੇਖੀਏ ਲਗਾਤਾਰ ਕਈ ਦਿਨ ਦੀ ਹੋ ਰਹੀ ਹੈ। ਕੱਲ ਵੀ ਬਾਰਿਸ਼ ਸੀ ਚੰਡੀਗੜ੍ਹ ਦੇ ਵਿੱਚ ਤੇ ਅੱਜ ਵੀ ਹਾਲਾਂਕਿ ਇਸ ਸਮੇਂ ਦੇ ਦੌਰਾਨ ਵੀ ਹੋ ਰਹੀ ਹੈ। ਪਰ ਇੱਕ ਵੀਡੀਓ ਸਵੇਰੇ ਵਾਇਰਲ ਹੁੰਦਾ ਹੈ, ਜਿਹਦੇ ਵਿੱਚ ਇਹ ਦਿਖਾਇਆ ਜਾਂਦਾ ਵੀ ਸੁਖਨਾ ਲੇਕ ਹੈ ਜਿਹੜੀ ਬਿਲਕੁਲ ਉੱਪਰ ਦੀ ਵਹਿਣੀ ਸ਼ੁਰੂ ਹੋ ਗਈ ਹੈ, ਯਾਨੀ ਕਿ ਪਾਣੀ ਦਾ ਸਤਰ ਬਹੁਤ ਵੱਧ ਗਿਆ। ਪਰ ਤੁਹਾਨੂੰ ਤਸਵੀਰਾਂ ਦਿਖਾ ਦਾਂ, ਹਾਲਾਂਕਿ ਇਹ ਤਾਂ ਹੈ ਲੇਕ ਨੂੰ ਲੈ ਕੇ ਜਿਵੇਂ ਹਰ ਵਾਰੀ ਚਿੰਤਾ ਇਸ ਗੱਲ ਨੂੰ ਲੈ ਕੇ ਰਹਿੰਦੀ ਹੈ ਕਿ ਪਾਣੀ ਹੈ ਜਿਹੜਾ ਉਹ ਘਟ ਗਿਆ ਹੈਗਾ, ਪਰ ਜੇਕਰ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਬੇਹੱਦ ਚੰਗਾ ਇੱਕ ਲੈਵਲ ਜਿਹੜਾ ਪਾਣੀ ਦਾ ਨਜ਼ਰ ਪੈ ਰਿਹਾ ਹੈਗਾ, ਜਿੱਥੇ ਸੁਖਨਾ ਲੇਕ ਤੇ ਆਮ ਤੌਰ ਤੇ ਲੋਕ ਬੋਟਿੰਗ ਵਗੈਰਾ ਕਰਦੇ ਨਜ਼ਰ ਆਉਂਦੇ ਨੇ। ਪਰ ਜਿਹੜਾ ਉਹ ਵੀਡੀਓ ਹੈ ਉਹ ਮੈਚ ਨਹੀਂ ਖਾਂਦਾ ਨਜ਼ਰ ਆਉਂਦਾ, ਕਿਉਂਕਿ ਲੇਕ ਦੇ ਉੱਪਰ ਦੀ ਪਾਣੀ ਆਉਣਾ ਹਜੇ ਵੀ ਹਾਲਾਂਕਿ ਕਈ ਪੜਾਅ ਨੇ ਜਿਹੜੇ ਉਹ ਨੀਚੇ ਪਾਣੀ ਹੈਗਾ। ਇਹ ਠੀਕ ਹੈ ਕਿ ਪਾਣੀ ਦਾ ਲੈਵਲ ਕਾਫੀ ਚੰਗਾ ਹੈਗਾ, ਪਰ ਹੈਗਾ ਉਸ ਵੀਡੀਓ ਦੇ ਜੇਕਰ ਮੁਤਾਬਕ ਲਾਵੋ ਜਿਹੜਾ ਕਿ ਬਿਲਕੁਲ ਨਾਲ ਚਲਾ ਰਹੇ ਆ, ਤਾਂ ਕੀ ਇਹ ਵੀਡੀਓ ਪੁਰਾਣਾ ਹੈ? ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਅਜੇ ਪੁਸ਼ਟੀ ਤਾਂ ਨਹੀਂ ਹੋਈ ਹੈਗੀ, ਪਰ ਇੰਨਾ ਕਹਿ ਸਕਦਾ ਕਿ ਇਸ ਸਮੇਂ ਦੇ ਦੌਰਾਨ ਵੀ ਦੇਖੋ ਤੁਸੀਂ ਲੋਕ ਬੜੀ ਵੱਡੀ ਗਿਣਤੀ 'ਚ ਘੁੰਮਣ ਫਿਰਨ ਵਾਸਤੇ ਆ ਰਹੇ ਨੇ। ਹਾਲਾਂਕਿ ਬਾਰਿਸ਼ ਹੋ ਰਹੀ ਹੈਗੀ, ਓਡੇ ਵੱਡੇ ਤੌਰ ਦੇ ਉੱਤੇ ਲੋਕ ਜਿਵੇਂ ਸਵੇਰ ਜਾਂ ਸ਼ਾਮ ਦੇ ਸਮੇਂ ਦੇ ਦੌਰਾਨ ਆਉਂਦੇ ਨੇਗੇ, ਤਾਂ ਬਾਰਿਸ਼ ਕਰਕੇ ਥੋੜਾ ਜਿਹਾ ਮੌਸਮ ਦੇ ਵਿੱਚ ਇਹ ਜ਼ਰੂਰ ਤਬਦੀਲੀ ਜ਼ਰੂਰ ਹੈਗੀ ਹੈ ਕਿ ਲੋਕਾਂ ਦੇ ਆਉਣ ਜਾਣ ਨੂੰ ਲੈ ਕੇ। ਪਰ ਨਾਲ ਇਹ ਜ਼ਰੂਰ ਹੈ ਵੀ ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ ਜਿਸ ਤਰ੍ਹਾਂ ਦੇ ਨਾਲ ਕਿ ਪਾਣੀ ਬਿਲਕੁਲ ਉੱਪਰ ਦੀ ਵਹਿ ਰਿਹਾ, ਤਾਂ ਇਸ ਤਰ੍ਹਾਂ ਦੀ ਕੋਈ ਕਹਾਣੀ ਨਜ਼ਰ ਨਹੀਂ ਪੈਂਦੀ ਹੈਗੀ। ਹਾਲਾਂਕਿ ਆਪਣੇ ਆਪਣੇ ਤੌਰ ਦੇ ਉੱਤੇ ਜਦੋਂ ਤੁਸੀਂ ਦੇਖੋ ਤਾਂ ਲੇਕ ਨੂੰ ਲੈ ਕੇ ਬਹੁਤ ਅਟਰੈਕਸ਼ਨ ਰਹਿੰਦੀ ਹੈ। ਜਦੋਂ ਚੰਡੀਗੜ੍ਹ ਲੋਕ ਆਉਂਦੇ ਨੇ, ਰੋਕ ਗਾਰਡਨ ਦੀ ਗੱਲ ਹੋਵੇ, ਲੇਕ ਦੀ ਗੱਲ ਹੋਵੇ, ਤਾਂ ਉੱਥੇ ਲੋਕਾਂ ਦਾ ਕਹਿ ਸਕਦੇ ਹਾਂ ਵੀ ਉਤਸ਼ਾਹ ਬੇਹੱਦ ਜ਼ਿਆਦਾ ਹੈਗਾ, ਚਾਹੇ ਕਹੀਏ ਕਿ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਜਾਂ ਫਿਰ ਜਦੋਂ ਘੁੰਮਣ ਫਿਰਨ ਵਾਸਤੇ ਲੋਕ ਪਹੁੰਚਦੇ ਨੇ। ਪਰ ਜਿਹੜਾ ਵੀਡੀਓ ਨੂੰ ਦੇਖ ਕੇ ਜਦੋਂ ਦੇਖਦੇ ਹਾਂਗੇ ਅਸੀਂ, ਜਿਹੜਾ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ, ਤਾਂ ਉਹ ਵੀਡੀਓ ਨੂੰ ਲੈ ਕੇ ਜ਼ਰੂਰ ਇਹ ਨਜ਼ਰ ਪੈ ਰਿਹਾ ਕਿ ਉਸ ਤਰ੍ਹਾਂ ਦੇ ਨਾਲ ਵੀ ਪਾਣੀ ਦਾ ਲੈਵਲ ਨਹੀਂ ਹੈਗਾ ਕਿ ਬਿਲਕੁਲ ਪਾਣੀ ਇਸ ਪੜਾਵਾਂ ਤੋਂ ਉੱਪਰ ਆਉਣਾ ਨਜ਼ਰ ਹੋ ਜਾਏ। ਹਾਲਾਂਕਿ ਪਿਛਲੇ ਕਈ ਸਾਲਾਂ ਤੋਂ ਪਹਿਲਾਂ ਜਦੋਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆਇਆ ਸੀਗਾ ਤਾਂ ਕਈ ਜਗ੍ਹਾ ਤੇ ਹੜ੍ਹ ਵਰਗੇ ਮਾਹੌਲ ਬਣਿਆ ਸੀਗਾ। ਉਸ ਸਮੇਂ ਦੇ ਦੌਰਾਨ ਜ਼ਰੂਰ ਇਹ ਦੇਖਿਆ ਸੀ ਵੀ ਪਾਣੀ ਬਿਲਕੁਲ ਲੈਵਲ ਦੇ ਉੱਪਰ ਆ ਗਿਆ ਸੀ। ਪਰ ਉਸ ਤੋਂ ਬਾਅਦ ਵੀ ਹਾਲਾਂਕਿ ਆਪਸ਼ਨ ਹੈਗੀ ਆ ਲੇਕ ਦੇ ਕੋਲੇ ਕਿ ਜਿਹੜਾ ਪਿੱਛੇ ਬਣਿਆ ਇੱਕ ਡੈਮ ਹੈ, ਉੱਥੋਂ ਪਾਣੀ ਰਿਲੀਜ਼ ਕਰਿਆ ਜਾਂਦਾ, ਤੇ ਇਸ ਵਾਰ ਵੀ ਜਦੋਂ ਲੋੜ ਪੈਂਦੀ ਹੈ ਤਾਂ ਰਿਲੀਜ਼ ਕਰਨ ਨੂੰ ਲੈ ਕੇ ਜੇ ਦੇਖੀਏ ਤਾਂ ਡਿਸੀਜਨ ਹੈ ਜਿਹੜਾ ਉਹ ਹੁੰਦਾ। ਪਰ ਜੇ ਅੱਜ ਦੀ ਤਸਵੀਰ ਦੇਖਦੇ ਹਾਂ ਤਾਂ ਅੱਜ ਦੀ ਤਸਵੀਰ ਦੇ ਵਿੱਚ ਪਾਣੀ ਦਾ ਲੈਵਲ ਉਸ ਕਦਰ ਨਹੀਂ ਦਿਖਾਈ ਦੇ ਰਿਹਾ ਹੈਗਾ ਵੀ ਜੇਕਰ ਕਹੀਏ ਕਿ ਪਾਣੀ ਬਿਲਕੁਲ ਉੱਪਰ ਦੀ ਆਉਣਾ ਸ਼ੁਰੂ ਹੋ ਚੁੱਕਿਆ ਹੈ, ਬਲਕਿ ਲੋਕ ਨੇ ਜਿਹੜੇ ਜਿਸ ਤਰ੍ਹਾਂ ਦੇ ਨਾਲ ਬੇਝਿਜਕ ਆ ਰਹੇ ਨੇ, ਤਾਂ ਸਾਫ਼ ਤੌਰ ਤੇ ਦੇਖ ਸਕਦੇ ਹਾਂ ਵੀ ਪਾਣੀ ਓਡੇ ਵੱਡੇ ਤੌਰ ਦੇ ਉੱਤੇ ਕੋਈ ਬਿਲਕੁਲ ਉੱਪਰ ਦੀ ਫਲੋ ਕਰਦਾ ਹੋਇਆ ਨਹੀਂ ਜਿਹੜਾ ਇਸ ਸਮੇਂ ਦੌਰਾਨ। ਹਾਲਾਂਕਿ ਬਾਰਿਸ਼ ਜ਼ਰੂਰ ਕਦੇ ਤੇਜ਼ ਹੋ ਰਹੀ ਹੈ, ਕਦੇ ਬਿਲਕੁਲ ਸਲੋ ਹੋ ਰਹੀ ਹੈ ਤੇ ਲੋਕ ਇਸ ਚੀਜ਼ ਦਾ ਮਜ਼ੇ ਲੈਂਦੇ ਨਜ਼ਰ ਆਉਂਦੇ ਨੇ, ਪਰ ਉਹ ਵੀਡੀਓ ਦੇਖ ਕੇ ਜ਼ਰੂਰ ਕਿਹੜਾ ਲੱਗਦਾ ਵੀ ਸ਼ਾਇਦ ਪਾਣੀ ਬਹੁਤ ਜ਼ਿਆਦਾ ਉੱਪਰ ਦੀ ਹੋ ਗਿਆ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana spokesman TV, Chandigarh.